ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਬਾਣੀ ਦੇ ਵਿੱਚ ਯਈਆ ਅੱਖਰ ਜਿਹੜਾ ਕਿਵੇਂ ਪੜ੍ਹਨਾ ਹੈ, ਇਹ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਣੀ ਹੈ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਜਦੋਂ ਯਈਏ ਅੱਖਰ ਦਾ ਉਚਾਰਨ ਕਰਦੀਆਂ ਹਨ, ਉਸ ਵੇਲੇ ਯਈਏ ਅੱਖਰ ਨੂੰ ਕਿਵੇਂ ਪੜ੍ਹਨਾ ਕਈ ਵਾਰੀ ਸੰਗਤਾਂ ਨੂੰ ਪਤਾ ਨਹੀਂ ਲੱਗਦਾ, ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ। ਅੱਜ ਯਈਆ ਅੱਖਰ ਜਦੋਂ ਸ਼ਬਦ ਤੋਂ ਪਹਿਲੇ ਆਂਦਾ, ਇਹਨੂੰ ਕਿਸ ਤਰ੍ਹਾਂ ਪੜ੍ਹਨਾ ਹੈ, ਤੇ ਜਦੋਂ ਸ਼ਬਦ ਤੋਂ ਪਿੱਛੇ ਆਂਦਾ ਤਿੰਨ ਰੂਪਾਂ ਦੇ ਵਿੱਚ ਅੱਧਾ ਯਈਆ ਉਸ ਤੋਂ ਵੀ ਛੋਟਾ, ਉਹਨੂੰ ਕਿਵੇਂ ਪੜ੍ਹਨਾ, ਇਹ ਬਾਅਦ ਵਿੱਚ ਵਿਚਾਰ ਕਰਾਂਗੇ। ਪਰ ਅੱਜ ਯਈਆ ਅੱਖਰ ਜੋ ਸ਼ਬਦ ਦੇ ਅੱਗੇ ਲੱਗਿਆ ਹੁੰਦਾ ਹੈ, ਉਹਨੂੰ ਕਿਵੇਂ ਪੜ੍ਹਨਾ ਹੈ। ਸੋ ਆਓ ਅਸੀਂ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਲਿਖੇ ਹੋਏ ਨੇ ਬੋਰਡ ਦੇ ਉੱਤੇ, ਜਿਨ੍ਹਾਂ ਦੀ ਵਿਚਾਰ ਕਰਨੀ ਹੈ, ਪੜ੍ਹਨਾ ਹੈ, ਕਿਵੇਂ ਪਾਠ ਕਰਨਾ ਹੈ, ਉੱਥੇ ਯਈਏ ਅੱਖਰ ਨੂੰ ਕਿਵੇਂ ਬੋਲਣਾ ਹੈ। ਸੋ ਆਓ ਗੁਰਬਾਣੀ ਵੀਚਾਰੀਏ, ਜੋ YouTube ਦਾ ਇਹ ਚੈਨਲ ਹੈ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਵਾਸਤੇ ਹੀ ਬਣਾਇਆ ਹੋਇਆ ਹੈ। ਆਓ ਸਭ ਤੋਂ ਪਹਿਲਾਂ ਯਈਆ ਅੱਖਰ ਜੋ ਪੂਰੇ ਰੂਪ ਦੇ ਵਿੱਚ ਔਰ ਸ਼ਬਦ ਤੋਂ ਪਹਿਲਾਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਉਹਨੂੰ ਕਿਵੇਂ ਪੜ੍ਹਨਾ ਵੀਚਾਰੀਏ। ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਹਨ ਜੋ ਅੰਗ ਵੀ ਨਾਲ ਲਿਖੇ ਹੋਏ ਹਨ, ਕਿੰਨੇ ਕਿੰਨੇ ਅੰਗ ਦੇ ਉੱਤੇ ਇਹ ਪੰਕਤੀਆਂ ਹਨ ਜਿੱਥੇ ਸਤਿਗੁਰੂ ਜੀ ਨੇ ਯਈਆ ਅੱਖਰ ਨੂੰ ਵਰਤਿਆ ਹੋਇਆ ਹੈ। ਸਭ ਤੋਂ ਪਹਿਲਾਂ ਇੱਕ ਨੰਬਰ ਜਿਹੜੀ ਪੰਕਤੀ ਹੈ, ਇਸ ਦਾ ਪਾਠ ਯਈਏ ਨੂੰ ਕੰਨਾ, ਅੱਗੇ ਸਭ ਤੋਂ ਪਹਿਲੇ ਅੱਖਰ ਹੈ ਯਈਏ ਨੂੰ ਕੰਨਾ। ਯਾ ਯੁਗ ਮਹਿ ਏਕਹਿ ਕਉ ਆਇਆ, ਦੋ ਸੌ ਇਕਵੰਜਾ ਅੰਗ ਦੇ ਉੱਤੇ। ਜਦੋਂ ਯਈਆ ਸ਼ਬਦ ਅੱਗੇ ਸ਼ਬਦ ਦੇ ਆਵੇਗਾ ਤਾਂ ਇਹਦੀ ਆਵਾਜ਼ ਯਈਏ ਦੀ ਹੋਵੇਗੀ, ਯਈਏ ਦੇ ਰੂਪ ਦੇ ਵਿੱਚ ਇਹਨੂੰ ਪੜ੍ਹਿਆ ਜਾਣਾ ਹੈ। ਇਸੇ ਕਰਕੇ ਇਹਨੂੰ ਯਈਏ ਰੂਪ ਦੇ ਵਿੱਚ ਮੈਂ ਯਾ ਸ਼ਬਦ ਜਿਹੜਾ ਪੜ੍ਹਿਆ ਹੈ, ਯਾ ਯੁਗ ਮਹਿ, ਯਾ ਯੁਗ ਮਹਿ, ਮਹਿ ਦਾ ਮਤਲਬ ਵਿੱਚ ਇਸ ਮਨੁੱਖਾ ਜਨਮ ਦੇ ਵਿੱਚ, ਇੱਕ ਹੈ ਕਉ ਆਇਆ, ਇੱਕ ਪਰਮਾਤਮਾ ਦਾ ਨਾਮ ਜਪਣ ਵਾਸਤੇ ਆ ਮਨੁੱਖ ਆਇਆ ਹੋਇਆ ਹੈ। ਦੂਜੀ ਪੰਕਤੀ ਦੇ ਵਿੱਚ ਸੱਤ ਸੌ ਇੱਕੀ ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਤਿਲੰਗ ਰਾਗ ਸ਼ੁਰੂ ਹੁੰਦਾ ਹੈ, ਯਕ ਅਰਜ ਗੁਫਤਮ ਪੇਸ਼ ਤਉ ਦਰ ਗੋਸ਼ ਕੁਨ ਕਰਤਾਰ। ਇਹਨੂੰ ਪੇਸ਼ ਤੇ ਦਰ ਗੋਸ਼ ਵੀ ਪੜ੍ਹਦੇ ਨੇ ਸੰਪਰਦਾਵਾਂ ਦੇ ਵਿੱਚ, ਪਰ ਇਹ ਬਿੰਦੀ ਲਾ ਕੇ ਮੈਂ ਸ਼ਬਦ ਬੋਲੇ ਨੇ।
ਯਕ ਅਰਜ ਗੁਫਤਮ, ਇੱਥੇ ਯਕ ਯਈਏ ਨਾਲ, ਇਹਨੂੰ ਜੱਜੇ ਨਾਲ ਯਕ ਨਹੀਂ ਕਹਿਣਾ ਹੈ, ਯਕ ਥੋੜਾ ਭਾਰ ਦੇ ਕੇ, ਯਕ ਮਤਲਬ ਇੱਕ, ਕਿ ਐ ਖੁਦਾ, ਐ ਪ੍ਰਮਾਤਮਾ, ਤੇਰੇ ਚਰਨਾਂ ਦੇ ਵਿੱਚ ਮੇਰੀ ਇੱਕ ਬੇਨਤੀ ਹੈ, ਤੇਰੇ ਕੰਨਾਂ ਦੇ ਵਿੱਚ ਮੈਂ ਆਪਣੀ ਬੇਨਤੀ ਕਹਿਣ ਲੱਗਿਆ, ਕੰਨ ਦੇ ਕੇ ਸੁਣ। ਤੇ ਇੱਥੇ ਯਕ ਸ਼ਬਦ ਯਈਆ ਅੱਗੇ ਲੱਗਿਆ ਹੋਇਆ ਹੈ, ਪੂਰਾ ਯਈਏ ਦੇ ਰੂਪ ਦੇ ਵਿੱਚ ਪੜ੍ਹਿਆ ਜਾਣਾ ਹੈ। ਹੁਣ ਤਿੰਨ ਨੰਬਰ ਜਿਹੜੀ ਪੰਕਤੀ ਹੈ, ਦਸ ਸੌ ਤਿਰਾਸੀ ਅੰਗ ਮਾਰੂ ਰਾਗ ਦੇ ਵਿੱਚ ਸਤਿਗੁਰ ਦੀ ਇਹ ਪਾਵਨ ਬਾਣੀ ਹੈ। ਕਾਇਆ ਕਿਰਦਾਰ ਔਰਤ ਜ਼ਕੀਨਾ, ਰੰਗ ਤਮਾਸ਼ੇ ਮਾਣ ਹਕੀਨਾ। ਤੋ ਕਾਇਆ, ਇਹਨੂੰ ਕਾਇਆ ਵੀ ਪੜ੍ਹਦੇ ਨੇ ਸੰਪਰਦਾਵਾਂ ਦੇ ਵਿੱਚ। ਕਾਇਆ ਕਿਰਦਾਰ ਔਰਤ ਜ਼ਕੀਨਾ, ਔਰਤ ਦੇ ਯਕੀਨ ਦੀ ਤਰ੍ਹਾਂ, ਇੱਕ ਪਤੀਵਰਤਾ ਔਰਤ ਦੀ ਤਰ੍ਹਾਂ ਕਾਇਆ ਜਿਹੜੀ ਹੈ ਇਹਨੂੰ ਪਤੀਵਰਤਾ ਔਰਤ ਦੀ ਤਰ੍ਹਾਂ ਆਪਣੇ ਮਾਲਕ ਦੇ ਅੱਗੇ ਸਮਰਪਿਤ ਕਰਦੇ, ਤੇ ਫਿਰ ਤੂੰ ਰੰਗ ਤਮਾਸ਼ੇ ਹਕੀਕਤ ਦੇ ਵਿੱਚ ਮਾਣੇਗਾ। ਤੇ ਇੱਥੇ ਪਾਠ ਹੈ ਯਕੀਨਾ ਸ਼ਬਦ ਦੇ, ਯਕੀਨਾ ਸ਼ਬਦ ਦੇ ਅੱਗੇ ਜਈਆ ਲੱਗਿਆ ਹੋਇਆ ਹੈ, ਭਾਵੇਂ ਪੰਕਤੀ ਦੇ ਵਿੱਚ ਲਾਸਟ ਵਿੱਚ ਹੈ, ਪਰ ਸ਼ਬਦ ਯਕੀਨਾ ਦੇ ਸਭ ਤੋਂ ਅੱਗੇ ਲੱਗਿਆ, ਪੂਰਾ ਜਈਆ ਪਾਠ ਕੀਤਾ ਜਾਣਾ ਹੈ। ਹੁਣ ਚਾਰ ਨੰਬਰ ਜਿਹੜੀ ਪੰਕਤੀ ਲਿਖੀ ਹੋਈ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਠ ਸੌ ਦੋ ਅੰਗ ਦੇ ਉੱਤੇ ਬਿਲਾਵਲ ਰਾਗ ਦੇ ਵਿੱਚ ਹੈ। ਰਾਗ ਬਿਲਾਵਲ ਮਹੱਲਾ ਪੰਜਵਾਂ ਘਰ ਦੂਜਾ ਜਾਨੜੀਏ, ਕਿਆ ਕਹਿਣਾ?
ਜਾਣੜੀਏ।
ਜਾਨੜੀਏ ਕੈ ਘਰ ਗਾਵਣਾ। ਇੱਕ ਸੱਜਣ ਦਾ ਮੈਨੂੰ ਫੋਨ ਆਇਆ ਸੀ ਕੁਝ ਸਮਾਂ ਪਹਿਲਾਂ ਕਿ ਦੱਸੋ ਕਿ ਇਹਨੂੰ ਯਾਨੜੀਏ ਨਹੀਂ ਪੜ੍ਹਿਆ ਜਾ ਸਕਦਾ, ਕਿਉਂਕਿ ਯਈਆ ਜਿਹੜਾ ਸ਼ਬਦ ਹੈ ਇਹ ਈੜੀ ਸਿਆਰੀ ਐੜੇ ਕੰਨਾਂ ਦੀ ਆਵਾਜ਼ ਵੀ ਦਿੰਦਾ ਹੈ, ਤੇ ਇਹਨੂੰ ਜੇ ਯਾਨੜੀਆ ਸ਼ਾਇਦ ਜਿਹੜਾ ਪਹਿਲਾ ਸ਼ਬਦ ਸ਼ੁਰੂਆਤ ਹੁੰਦਾ ਬਿਲਾਵਲ ਰਾਗ ਦੇ ਜਿਹੜੇ ਸ਼ਬਦ ਦੇ ਵਿੱਚ ਪੰਕਤੀ ਆਉਂਦੀ ਇੱਕ, ਯਾਨੜੀਏ ਮਾਨੜਾ ਕਾਏ ਕਰੇ, ਉਸ ਪੰਕਤੀ ਤੋਂ ਉਸ ਸੱਜਣ ਨੇ ਅੰਦਾਜ਼ਾ ਲਾਇਆ ਹੋਵੇ, ਪਰ ਇੱਥੇ ਯਈਆ ਸ਼ਬਦ ਤੋਂ ਅੱਗੇ ਲੱਗਿਆ ਹੋਇਆ ਹੈ, ਇਹਦੀ ਆਵਾਜ਼ ਯਈਏ ਦੀ ਹੀ ਨਿਕਲਣੀ ਹੈ। ਜਾਨੜੀਏ ਕੈ ਘਰ ਗਾਵਣਾ, ਉੱਥੇ ਯਾਨੜੀਏ ਮਹਾਰਾਜ ਨੇ ਲਿਖਿਆ ਹੋਇਆ ਹੈ। ਇਸ ਤਰੀਕੇ ਦੇ ਨਾਲ ਇਹ ਜ਼ਈਆ ਸ਼ਬਦ ਅੱਗੇ ਲੱਗਿਆ ਹੋਇਆ ਹੈ, ਇਹਦਾ ਪਾਠ ਵੀ ਜਾਨੜੀਏ ਇਸ ਤਰ੍ਹਾਂ ਕਰਨਾ ਹੈ। ਹੁਣ ਪੰਜ ਨੰਬਰ ਪੰਕਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤੇਰਾਂ ਸੌ ਸਤਾਸੀ ਅੰਗ ਦੇ ਉੱਤੇ ਇਹ ਦਰਜ ਹੈ। ਪਰ ਧਨ ਪਰ ਅਪਵਾਦ ਨਾਰ ਨਿੰਦਾ ਜਹ, ਕਿਆ ਪੜਨਾ?
ਜਹ।
ਜਹ ਮੀਠੀ ਜੀ ਮਾਹੇ ਹਿਤਾਨੀ। ਇਹਨੂੰ ਜੀ ਜਿੰਦ ਜੀਵ, ਇੱਕ ਅਸੀਂ ਜੀ ਉੱਦਾਂ ਸਤਿਕਾਰ ਵਾਸਤੇ ਕਹਿੰਦੇ ਆ, ਇਹ ਜੀਵ ਵਾਸਤੇ ਹੈ। ਪਰ ਧਨ ਪਰਾਇਆ ਧਨ, ਪਰਾਈ ਲੜਾਈ, ਪਰਾਈ ਨਿੰਦਾ, ਪਰਾਈ ਇਸਤਰੀ ਨੂੰ ਤੱਕਣਾ, ਔਰ ਯਹ ਮਿੱਠੀ, ਇਹ ਮਿੱਠੀ ਲੱਗਦੀ, ਜੀ ਮਾਹਿ ਹਿਤਾਨੀ, ਹਿੱਤ ਵਾਲੀ ਲੱਗਦੀ, ਮੈਂ ਮਨ ਨੂੰ ਚੰਗੀ ਲੱਗਦੀ। ਇਹ ਆਮ ਮਨੁੱਖ ਦੀ ਗੱਲ ਸਤਿਗੁਰ ਨੇ ਕੀਤੀ। ਤੋ ਇੱਥੇ ਪਾਠ ਹੈ ਯਹ। ਛੇ ਨੰਬਰ ਪੰਕਤੀ ਜਿਹੜੀ ਲਿਖੀ ਹੋਈ ਹੈ, ਜਗ ਔਰ ਨਾ ਜਾਹੇ। ਜਗ ਜੱਜੇ ਤੇ ਜ਼ਈਏ 'ਚ ਫਰਕ ਰੱਖਣਾ ਹੈ। ਜਗ ਔਰ ਨਾ ਜਾਹੇ, ਜਾਹੇ ਕਿਆ ਪੜਨਾ?
ਜਾਹਿ।
ਜਾਹੇ, ਜ਼ਈਏ ਨਾਲ ਜਾਹੇ, ਹਾਂ ਜ਼ਈਏ ਨਾਲ ਜਾਹੇ ਪਾਠ ਕਰਨਾ।
ਜ਼ਾਹਿ।
ਜਗ ਔਰ ਨਾ ਜਾਹੇ ਮਹਾ ਤਮ ਮੈਂ, ਤਮ ਕਹਿੰਦੇ ਹਨੇਰੇ ਨੂੰ, ਸੰਸਾਰ ਹੋਰ ਅਗਿਆਨਤਾ ਵਿੱਚ ਨਾ ਜਾਵੇ। ਅਵਤਾਰ ਉਜਾਗਰ ਆਨ ਕੀਓ, ਗੁਰੂ ਰੂਪ ਦੇ ਵਿੱਚ ਅਵਤਾਰ, ਸਤਿਗੁਰੂ ਪਰਮਾਤਮਾ ਦੇ ਰੂਪ ਦੇ ਵਿੱਚ ਮਾਲਕ ਨੇ, ਪਰਮਾਤਮਾ ਨੇ ਗੁਰੂ ਨਾਨਕ ਦੀ ਜੋਤ ਪ੍ਰਗਟ ਕੀਤੀ ਤਾਂ ਕਿ ਸੰਸਾਰ ਹੋਰ ਹਨੇਰੇ 'ਚ ਅਗਿਆਨਤਾ ਵਿੱਚ ਨਾ ਜਾਵੇ। ਤੋ ਇੱਥੇ ਪਾਠ ਹੈ ਜਾਹਿ। ਹੁਣ ਸੱਤ ਨੰਬਰ ਜਿਹੜੀ ਪੰਕਤੀ ਲਿਖੀ ਹੋਈ ਹੈ, ਯਾਰ ਮੀਤ ਸੁਨ ਸਾਜਨਹੁ। ਵੈਸੇ ਤਾਂ ਸੰਬੋਧਨ ਸ਼ਬਦ ਵੀ ਹੈ ਸਾਜਨੋ, ਸੈਕੰਡ ਪਰਸਨ ਵਾਸਤੇ ਹੈ, ਦੂਜੇ ਬੰਦੇ ਵਾਸਤੇ, ਜਦੋਂ ਕਿਸੇ ਦੂਜੇ ਨੂੰ ਸੰਬੋਧਨ ਕੀਤਾ ਹੁੰਦਾ। ਯਾਰ ਮੀਤ ਸੁਨ ਸਾਜਨਹੁ ਬਿਨ ਹਰ ਛੂਟਣ ਨਾਹੀ। ਇਹ ਜਿਹੜਾ ਜਈਏ ਨਾਲ ਕੰਨਾ ਲਾ ਕੇ ਰਾਰਾ ਲਿਖਿਆ ਹੋਇਆ ਯਾਰ, ਔਰ ਜਿੱਥੇ ਕਿਤੇ ਜੱਜੇ ਨੂੰ ਕੰਨਾ ਲਾ ਕੇ ਰਾਰਾ ਲਿਖਿਆ ਹੁੰਦਾ ਯਾਰ, ਇਹਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਥੇ ਯਾਰ ਹੈ ਆਪਣੇ ਪਿਆਰੇ ਵਾਸਤੇ, ਉੱਥੇ ਯਾਰ ਹੁੰਦਾ ਦੁਨਿਆਵੀ ਯਾਰ ਵਾਸਤੇ। ਜਿਵੇਂ ਚੋਰਾਂ ਯਾਰਾਂ, ਉੱਥੇ ਜੱਜੇ ਨਾਲ ਹੈ, ਰੰਡੀ ਰੰਡੀਆਂ ਕੁੱਟਣੀਆਂ ਦੀਵਾਨ, ਉੱਥੇ ਜੱਜੇ ਨਾਲ ਹੈ, ਉੱਥੇ ਦੁਨਿਆਵੀ ਗੱਲ ਹੈ, ਪਰ ਇੱਥੇ ਮਾਲਕ ਦੇ ਪਿਆਰ ਦੀ ਗੱਲ ਹੈ। ਯਾਰ ਸੁਣ ਯਾਰ ਹਮਾਰੇ, ਇੱਕ ਕਰੋ ਬੇਨਤੀ ਆ। ਇੱਥੇ ਯਾਰ ਜ਼ਈਏ ਨਾਲ ਕਿਆ ਪੜ੍ਹਨਾ? ਯਾਰ, ਯਾਰ ਜ਼ਈਏ ਨਾਲ ਸ਼ਬਦ ਬੋਲਣਾ। ਯਾਰ ਮੀਤ ਸੁਨ ਸਾਜਨਹੁ ਬਿਨ ਹਰ ਛੁਟਨ ਨਾਹੇ। ਐ ਯਾਰੋ ਮਿੱਤਰੋ ਸੱਜਣੋ ਸੁਣੋ, ਮਾਲਕ ਦੇ ਨਾਮ ਤੋਂ ਬਿਨਾ ਛੁਟਕਾਰਾ ਨਹੀਂ ਹੋਣਾ ਹੈ। ਤੋ ਇਸ ਤਰੀਕੇ ਦੇ ਨਾਲ ਜਿਹੜਾ ਜ਼ਈਆ ਅੱਗੇ ਸ਼ਬਦ ਤੋਂ ਹੋਵੇਗਾ, ਇਹਦੀ ਬਹੁਤੀ ਲੰਬੀ ਵਿਸਥਾਰ ਨਹੀਂ ਕਰਨ ਦੀ ਲੋੜ ਪੈਣੀ, ਕਿਉਂਕਿ ਜਿੱਥੇ ਵੀ ਗੁਰਬਾਣੀ ਦੇ ਵਿੱਚ ਜ਼ਈਆ ਅੱਗੇ ਆਵੇਗਾ ਉਹ ਆਪਣੀ ਪੂਰੀ ਆਵਾਜ਼ ਕੱਢੇਗਾ, ਉਹ ਆਵਾਜ਼ ਜ਼ਈਏ ਦੀ ਹੋਵੇਗੀ। ਪਰ ਅਸੀਂ ਅੱਗੇ ਜਿਹੜੀਆਂ ਵੀਡੀਓ ਬਣਾ ਕੇ ਦੇਖਣੀਆਂ, ਸਾਹਮਣੇ ਕਰਨੀਆਂ ਆਪ ਸੰਗਤਾਂ ਦੇ, ਉਹਦੇ ਵਿੱਚ ਅਸੀਂ ਦੇਖਣਾ ਕਿ ਜ਼ਈਆ ਸ਼ਬਦ ਤੋਂ ਪਿੱਛੇ ਲੱਗਿਆ ਹੋਵੇਗਾ, ਵਿੱਚ ਲੱਗਿਆ ਹੋਵੇਗਾ, ਉਹਨੂੰ ਕਿਵੇਂ ਪੜ੍ਹਿਆ ਜਾਣਾ, ਉਹ ਕਿਵੇਂ ਈੜੀ ਸਿਹਾਰੀ ਐੜੇ ਦੀ ਆਵਾਜ਼ ਵੀ ਦੇਵੇਗਾ, ਐੜੇ ਦੀ ਆਵਾਜ਼ ਵੀ ਦੇਵੇਗਾ, ਕਿਵੇਂ ਉਹਦੀਆਂ ਅਲੱਗ-ਅਲੱਗ ਆਵਾਜ਼ਾਂ ਸ਼ਬਦ ਅਨੁਸਾਰ ਹੋਣਗੀਆਂ, ਉਹ ਅਗਲੀ ਵੀਡੀਓ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ। ਆਸ ਕਰਦਾ ਕਿ ਇਹ ਜਾਣਕਾਰੀ ਆਪ ਜੀ ਨੂੰ ਜ਼ਰੂਰ ਚੰਗੀ ਲੱਗੀ ਵੀ ਲੱਗੇਗੀ ਔਰ ਆਪ ਜੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਤਾਂ ਕਿ ਗੁਰਬਾਣੀ ਪੜ੍ਹਨ ਵਾਲੇ ਸੱਜਣਾ ਤੱਕ ਇਹ ਜਾਣਕਾਰੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।